ਟੈਕਸੀ ਨਾਲ ਤੁਸੀਂ ਰਲ ਕੇ ਦੱਸ ਵੀ ਡੀਐਨਏ ਰਿਪੋਰਟ ਆਏ ਨੇ, ਪਰਚਾ ਤੁਹਾਡੇ ਤੇ ਨਾਲ ਹੀ ਹੋ ਜਾਣਾ ਵਾ।
ਤੂੰ ਯਾਰ ਕੱਲ ਨੂੰ ਕਰਾ ਦੇ, ਅੱਜ ਨਾ ਕਰਾ, ਭਾਵੇਂ ਅੱਜ ਹੁਣੇ ਹੀ ਕਰਾ ਦੇ।
ਕੱਲ ਨਹੀਂ, ਡੀਐਨਏ ਰਿਪੋਰਟ ਆਉਣ ਤੇ ਹੋਣਾ ਵਾ।
ਮੈਂ ਕਿਹਾ ਹੁਣੇ ਹੀ ਕਰਾ।
ਤੂੰ ਆਪਦਾ ਬੰਦਾ, ਤੂੰ ਵੀਡੀਓ ਪਾਈ ਜਾਂਦਾ ਚੱਕ ਚੱਕ ਕੇ।
ਤੇ ਕਿਉਂ ਕੀ ਚੱਕਰ ਆ? ਮੈਨੂੰ ਕੋਲ ਕੁੜੀ ਬੋਲੀ ਹੈ, ਤੁਸੀਂ ਦੱਸ ਦਿਓ ਕੀ ਬੋਲਣਾ ਤੇ ਮੈਂ ਤੁਹਾਡਾ ਬੁਲਾ ਦੇਣਾ। ਤੂੰ ਪਰ ਜਿਹੜੀ ਪੈਸਿਆਂ ਵਾਲੀ ਗੱਲ ਕਹੀ ਆ, ਇਹ ਸਾਬਤ ਕਰ ਵੀ ਤੂੰ ਤੈਨੂੰ ਕਿਹੜਾ ਹੈਵਨ ਇੰਡੀਆ tv ਨੇ
ਤੇਰੇ ਬੰਦੇ ਆਏ ਆ ਬਾਈ ਇੱਥੇ, ਸਾਬਤ ਕਰ ਦਾਂਗੇ। ਗਵਾਹ ਵੀ ਦੇ ਦਾਂਗੇ, ਗਵਾਹ ਵੀ ਦੇ ਦਾਂਗੇ।
ਤੂੰ ਯਾਰ ਗਵਾਹ ਲਿਆ ਦੇ ਹੈਵਨ ਇੰਡੀਆ tv ਨੇ। ਤੂੰ ਆਦੀ ਕੈਮਰੇ ਰਿਕਾਰਡਿੰਗ ਦੇ ਵੀ ਆਹ ਬੰਦੇ ਨੇ ਮੇਰੇ ਨੇ ਆ ਕੇ ਪੈਸੇ ਮੰਗੇ ਆ ਤੇਰੇ ਕੋਲੇ।
ਹਾਂ।
ਹਾਂ ਠੀਕ ਆ ਨਾ, ਡਰਾਵੇ ਡਰੂਵੇ ਕਿਸੇ ਹੋਰ ਨੂੰ ਬਈ, ਮੈਨੂੰ ਡਰਾਵਾ ਕਿਵੇਂ ਕੀ ਗੱਲ ਕੀ?
ਇਹ ਗਲਤ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਤੇ ਉਹਦੇ ਨਾਲ ਟੈਕਸੀ ਨਾਲ ਤੁਸੀਂ ਰਲ ਕੇ ਦੱਸ ਵੀ ਪਹਿਲਾਂ ਮਹੱਲੇ ਜਾ ਕੇ ਪਤਾ ਤਾਂ ਕਰੋ ਉਹਦੇ, ਤੇ ਮਹੱਲੇ ਜਾ ਕੇ ਪਤਾ ਤਾਂ ਕਰੋ।
ਠੀਕ ਆ, ਓਕੇ। ਹੋਰ
ਹਾਂ, ਮਹੱਲੇ ਜਾ ਕੇ ਪਤਾ, ਪਹਿਲਾਂ ਇਨਕੁਆਇਰੀ ਤਾਂ ਕਰ ਲਿਆ ਕਰੋ।
ਪਹਿਲਾਂ ਮੈਨੂੰ ਯਾਰ ਬਾਹਲੀਆਂ ਗੱਲਾਂ ਨਹੀਂ ਮੈਂ ਜਾਣਦਾ, ਮੈਨੂੰ ਇਹ ਗੱਲ ਤੁਹਾਡਾ ਕਿਹੜੇ ਬੰਦੇ ਤੋਂ ਆ ਕੇ ਪੈਸੇ ਮੰਗੇ, ਉਹਦਾ ਨੰਬਰ ਦੇ ਦੇ ਮੈਨੂੰ ਜਿਹਨੇ ਤੋਂ ਆ ਕੇ ਪੈਸੇ ਮੰਗੇ।
ਹੈਲੋ, ਉਹਦੇ ਮਹੱਲੇ ਜਾ ਕੇ ਪਹਿਲਾਂ ਇਨਕੁਆਇਰੀ ਤਾਂ ਕਰੋ, ਸੱਚ ਕੀ ਹੈ ਝੂਠ ਕੀ ਆ।
ਮੈਂ ਕਿਹਾ ਜਿਹੜੇ
ਉਹੀ ਚਲਾ ਦੇਣੇ ਵੀਡੀਓ।
ਯਾਰ ਮੈਂ ਉਹ ਗੱਲਾਂ ਨਹੀਂ ਜਾਣਦਾ, ਪਹਿਲਾਂ ਜਿਹੜੀ ਗੱਲ ਤੂੰ ਕੀਤੀ ਵੀ ਤੇਰੇ ਤੋਂ ਪੈਸੇ ਮੰਗੇ, ਉਹ ਗੱਲ ਦਾ ਸਬੂਤ ਦੇ।
ਤੇਰੇ ਬੰਦੇ ਆਏ ਆ, ਉਹ ਆਇਆ ਦੂਜਾ ਕੀ ਨਾ ਆਇਆ, ਸਿੰਗਲਾ ਆਇਆ ਵਾ।
ਕੌਣ ਆ? ਸਿੰਗਲਾ?
ਉਹਦੇ ਨਾਲ
ਸਿੰਗਲਾ ਮੇਰਾ ਸਿੰਗਲਾ ਜੀਤ ਅਖਬਾਰ ਦਾ ਪੱਤਰਕਾਰ, ਉਹਨਾਂ ਨਾਲ ਗੱਲ ਕਰੋ।
ਤੇ ਸਾਰੇ ਇਕੱਠੇ ਹੀ ਆ ਤੁਸੀਂ ਭਰਾਵਾ,
ਕੌਣ ਆ? ਤੇਰੀ ਆ ਰਿਕਾਰਡਿੰਗ ਹੋਈ ਜਾਂਦੀ ਹੈ, ਇਹ ਵੀ ਰਿਕਾਰਡਿੰਗ ਮੈਂ 5 ਮਿੰਟਾਂ 'ਚ ਚਲਾਉਣ ਲੱਗਿਆ।
ਤੁਹਾਡਾ ਗਰੁੱਪ ਆ। ਤੇ ਦੇ ਦੇ, ਚਲਾ ਦੇ, ਫਿਰ ਕੀ ਖਾਸ ਗੱਲ ਆ।
ਬਾ ਕੋਈ ਚਲਾਉਣ ਲੱਗਿਆ ਉਹ।
ਸਾਰੇ ਇਕੱਠੇ ਪੈਸੇ ਮੰਗਦੇ, ਪਾ ਦੇ।
ਜੇ ਤਾਂ ਮੈਂ ਪੈਸੇ ਮੰਗੇ ਤੇਰੇ ਕੋਲੇ, ਮੈਂ ਆ ਕੇ ਪੈਸੇ ਮੰਗੇ ਆ?
ਯਾਰ ਤੁਹਾਡਾ ਗਰੁੱਪ ਹੀ ਆ, ਇਕੱਠੇ ਹੀ ਆ ਤੁਸੀਂ।
ਤੂੰ ਪਹਿਲੀ ਗੱਲ ਤਾਂ ਮੈਂ ਕਿਸੇ ਗਰੁੱਪ 'ਚ ਹੈ ਨਹੀਂਗਾ। ਮੈਂ ਆ ਕੇ ਪੈਸੇ ਮੰਗੇ ਆ ਹੈਵਨ ਇੰਡੀਆ tv ਦੇ ਨਾਂ ਤੇ? ਕਿਸੇ ਨੇ ਪੈਸੇ ਮੰਗੇ ਤੇਰੇ ਤੋਂ?
ਯਾਰ ਤੁਸੀਂ ਪਹਿਲਾਂ ਇਨਕੁਆਇਰੀ ਕਰੋ ਨਾ ਜਾ ਕੇ ਅਗਲੇ ਦੀ, ਸੱਚ ਕੀ ਝੂਠ ਕੀ ਆ।
ਯਾਰ ਦਫਾ ਕਰ ਤੇਰੀ ਇਨਕੁਆਰੀ ਨੂੰ। ਇੱਕ ਤੂੰ ਬਲਾਤਕਾਰ ਕਰੇ ਕੁੜੀ ਨਾਲ, ਇੱਕ ਤੂੰ ਅੱਜ ਪੱਟੇ, ਦੂਜਾ ਭੈਣ ਚੋ ਕੇ ਧਮਕੀ ਦੇਣਾ।
ਤੇ ਉਹਦਾ ਡੀਐਨਏ ਰਿਪੋਰਟ ਆ ਜਾਣੀ ਆ, ਫਿਰ ਕੀ ਕਰੇਂਗੇ ਜੇ ਡੀਐਨਏ ਰਿਪੋਰਟ ਆ ਗਈ?
ਜਿੱਦਾਂ ਰਿਪੋਰਟ ਆ ਕੇ ਦੇ ਦੀ ਨਾ ਪਰਚਾ ਦੇਣਾ ਤੂੰ, ਤੇਰੇ ਵਰਗੇ ਹੱਥ ਨੂੰ ਮੈਨੂੰ 50 ਮਿਲਦੇ ਆ।
ਆਹੋ, ਐਵੇਂ ਪੈਲਸ ਉੱਤੇ ਕਬਜ਼ਾ ਕਰਕੇ ਬਹਿ ਗਏ ਉੱਥੇ ਛੇਤੀ।
ਹਾਂ, ਤੂੰ ਪੈਸੇ ਦੇ ਜ਼ੋਰ ਤੇ ਕੁੜੀ ਦਬਾਈ ਜਾਂਦਾ। ਅਸੀਂ ਖੜੇ ਕੁੜੀ ਨਾਲ, ਤੂੰ ਅਸੀਂ ਖੜੇ ਕੁੜੀ, ਤੂੰ ਕੁੜੀ ਨੂੰ ਕਿਹਾ ਠੀਕ ਆ ਨਾ, ਤੇ ਤੇਰੀ ਮੈਂ ਹੁਣ ਚਲਾਉਣ ਲੱਗਾ ਵੀਡੀਓ ਤੇ ਹੁਣ ਵੇਖੀ ਤੇਰੇ ਤੇ ਇੱਕ ਪਰਚਾ ਤੇਰੇ ਤੇ ਹੋਰ ਕਰਾਉਂਗਾ ਮੈਂ।
ਹਾਂ
ਹੁਣ ਮੈਂ ਘਰ ਬਣਾ ਕੇ ਪਰਚਾ ਕਰਾਉਂਗਾ।
ਤਾਂ ਕਰਾ ਦੀ ਕੋਈ ਨਾ, 10 ਕਰਾ, 10 ਕਰਾ ਦੀ, 10 ਕਰਾ ਦੀ।
ਜਾਂ ਜਿਹੜਾ ਕੋਈ ਕਰਨਾ ਕਰ ਲਾ, ਕੋਈ ਨਾ, ਤੂੰ ਵੀ ਜਿਹੜਾ ਕਰਾਉਣਾ ਕਰਾ ਦੇ ਡੀਐਨਏ ਨਾਲ, ਡੀਐਨਏ ਵੀ ਤੇਰਾ ਹੀ ਆਉਣਾ ਹੁਣ।
ਆਹੋ ਕਰਾ ਦੀ, ਤੂੰ ਲਿਆਈ ਡੀਐਨਏ ਰਿਪੋਰਟ ਦੇ ਆਈ।
ਹਾਂ ਕੋਈ ਨਾ, ਮੈਂ ਹੀ ਲਿਆਉਂਗਾ ਹੁਣ ਡੀਐਨਏ ਰਿਪੋਰਟ। ਹੁਣ ਤਾਂ ਨਹੀਂ ਹੋਈ ਤਾਂ ਹੁਣ ਹੋਊਗੀ।
ਆਹੋ ਜਾਂਦੇ।
ਠੀਕ ਆ, ਓਕੇ। ਸਿੰਗਲਾ ਸਾਹਿਬ, ਸਵਾਗਤ ਤੁਹਾਡਾ ਹੈਵਨ ਇੰਡੀਆ tv 'ਚ।
ਹਾਂਜੀ, ਸਵਾਗਤ ਹੈ, ਧੰਨਵਾਦ ਜੀ।
ਸਿੰਗਲਾ, ਇੱਕ ਨਾ ਜਿਹੜਾ ਸ਼ਹਿਰ ਦੇ ਵਿੱਚ ਇੱਕ ਸੋਨੇ ਦੇ ਵਪਾਰੀ ਵੱਲੋਂ ਬਲਾਤਕਾਰ ਕੀਤਾ ਗਿਆ ਇੱਕ ਕੁੜੀ ਦੇ ਨਾਲ, ਤੇ ਹੁਣ ਉਸ ਤੋਂ ਬਾਅਦ ਪੱਤਰਕਾਰਾਂ ਨੂੰ ਲਗਾਤਾਰ ਪਹਿਲਾਂ ਵੀ ਧਮਕੀ ਦਿੱਤੀਆਂ ਗਈਆਂ, ਜਿਵੇਂ ਅਸੀਂ ਸੁਬਾਹ ਬੋਲਿਆ, ਉਸ ਤੋਂ ਬਾਅਦ ਹੁਣ ਫਿਰ ਸਾਨੂੰ ਧਮਕੀ ਦਿੱਤੀ ਗਈ ਆ। ਤੇ ਉਸ ਤੋਂ ਉਹਨਾਂ ਨੇ ਜ਼ਿਕਰ ਕੀਤਾ ਵੀ ਸਾਡੇ ਕੋਲੇ ਕ੍ਰਿਸ਼ਨ ਸਿੰਗਲਾ ਆਇਆ ਸੀ ਤੇ ਉਸ ਨੇ ਆ ਕੇ ਮੇਰੇ ਤੋਂ ਪੈਸਿਆਂ ਦੀ ਮੰਗ ਕੀਤੀ ਆ।
ਅਸੀਂ ਜੀ ਮੈਂ ਇੱਥੇ ਸ਼ਹਿਰ ਗਏ ਸੀਗੇ ਇਹਨਾਂ ਦੀ ਦੁਕਾਨ 'ਤੇ, ਕਿਉਂਕਿ ਉਹ ਲੜਕੀ ਨੇ ਸਾਡੇ ਕੋਲੇ ਆਪਦਾ ਪੱਖ ਰੱਖਿਆ ਸੀਗਾ ਆ ਕੇ ਵੀ ਸਾਡੇ ਕੋਲੇ ਪੱਖ ਰੱਖਿਆ ਵੀ ਜਿਹੜੀ ਕਾਰਵਾਈ ਸਹੀ ਤਰੀਕੇ ਦੀ ਨਹੀਂ ਹੋਈ, ਜ਼ਮਾਨਤ ਹੋ ਗਈ ਉਹਨਾਂ ਦੀ, ਅਤੇ ਵੀ ਜਿਹੜੀਆਂ ਵੀ ਧਾਰਾਵਾਂ ਦੇ ਵਿੱਚ ਵਾਧਾ ਕਰਨਾ ਚਾਹੀਦਾ।
ਜੀ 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 ਜੀ
ਚਲੋ ਉਹ ਕੋਰਟ ਦਾ ਮਾਮਲਾ, ਆਪਾਂ ਨੂੰ ਇਸ ਨਾਲ ਕੋਈ ਮਤਲਬ ਨਹੀਂ ਗਾ।
ਜੀ
ਅਤੇ ਉਹਨਾਂ ਨੇ ਜਦੋਂ ਇਹਨਾਂ ਦੇ ਨਾਂ ਦਿੱਤੇ, ਚਲੋ ਇੱਕ ਦੋ ਗੱਲਾਂ ਹੋਰ ਕਹੀਆਂ ਉਹਨਾਂ ਨੇ ਵਿੱਚ, ਅਤੇ ਅਸੀਂ ਦੁਕਾਨਦਾਰ ਦਾ ਪੱਖ ਜਾਣਨਾ ਚਾਹਿਆ ਅਤੇ ਅਸੀਂ ਦੁਕਾਨ 'ਤੇ ਉਹਨਾਂ ਦੀ ਅਤੇ ਅਸੀਂ ਗੱਲਾਂ ਬਾਤਾਂ ਕੀਤੀਆਂ ਕਿ ਪੱਖ ਪਹਿਲਾਂ ਪੱਖ ਦੇਣ ਨੂੰ ਤਿਆਰ ਹੋ ਗਏ, ਅਤੇ ਬਾਅਦ 'ਚੋਂ ਉਹਨਾਂ ਨੇ ਕੀ ਕੀਤਾ, ਚਲੋ ਉਹਨਾਂ ਦਾ ਬੇਟਾ ਵੀ ਸੀਗਾ, ਨੂੰਹ ਵੀ ਸੀਗੀ, ਤੇ ਉਹਨਾਂ ਨੇ ਪੱਖ ਨਹੀਂ ਦਿੱਤਾ ਹੈਗਾ।
ਜੀ ਜੀ ਗਏ ਜੀ ਜੀ ਜੀ। ਜੀ।
ਉਹਨਾਂ ਦੀ ਆਪਸੀ ਰਾਏ ਹੋਊਗੀ ਵੀ ਨਹੀਂ, ਪੱਖ ਨਹੀਂ ਦੇਣਾ ਗਾ।
ਜੀ।
ਤੇ ਇਸ ਦੇ ਵਿੱਚ ਅਸੀਂ ਕੀ ਕੀਤਾ ਸੀਗਾ, ਤੁਹਾਡੀ ਇੱਛਾ ਕੋਈ ਚੱਕਰ ਵਾਲੀ ਗੱਲ ਨਹੀਂ ਵੀ ਤੁਸੀਂ ਨਹੀਂ ਦੇਣਾ ਪੱਖ, ਕੋਈ ਚੱਕਰ ਵਾਲੀ ਗੱਲ ਨਹੀਂ।
ਜੀ। ਜੀ।
ਤੇ ਪੈਸਿਆਂ ਦੀ ਨਾ ਆਪਾਂ ਗੱਲ ਕੀਤੀ ਆ ਨਾ ਕਰਨੀ ਆ।
ਜੀ।
ਤੇ ਜੇ ਉਹ ਇਸ ਗੱਲ ਦਾ ਪ੍ਰੂਫ ਦੇ ਦੇਣ ਤੇ ਆਪਾਂ ਸਾਰੀ ਉਮਰ ਵਾਸਤੇ ਕੰਮ ਛੱਡ ਦਿਆਂਗੇ।
ਜੀ।
ਤੇ ਜੇ ਨਾ ਪ੍ਰੂਫ ਦਿੱਤਾ ਤੇ ਪ੍ਰੂਫ ਅਸੀਂ ਦਿਆਂਗੇ ਵੀ ਅਸੀਂ ਪੈਸੇ ਮੰਗੇ ਕਿ ਨਹੀਂ ਮੰਗੇ, ਤੇ ਫਿਰ ਅਸੀਂ ਦੱਸਾਂਗੇ ਇਹਨੂੰ ਕਿਵੇਂ ਕੀ ਕੁਛ ਹੁੰਦਾ ਹੈ।
ਜੀ। ਜੀ, ਬਹੁਤ ਬਹੁਤ ਧੰਨਵਾਦ ਜੀ ਗੱਲ ਕਰਨ ਦੇ ਲਈ।